ਇਹ ਜੀ ਕਿਸੇ ਬੰਦੇ ਨੇ ਗੁਰੂ ਘਰ ਵਾਸਤੇ ਪੇਠਾ ਦਾਨ ਕੀਤਾ ਸੀ, ਦੋ ਟਰਾਲੀਆਂ। ਉਹ ਵਿਚਾਰਾ ਇੱਧਰੋਂ ਲੈ ਕੇ ਆ ਰਿਹਾ ਸੀ, ਕੋਈ ਡਰਾਈਵਰ ਸੀ, ਵੱਡੇ ਗੁਰੂ ਘਰ ਜਾਣਾ ਸੀਗਾ, ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰੂ ਘਰ ਭਵਾਨੀਗੜ੍ਹ। ਉਰੇ ਆ ਕੇ ਜੀ ਇਹ ਟੋਏ ਬਹੁਤ ਪਏ ਹੈਗੇ, ਪਾਣੀ ਖੜਾ ਗੰਦਾ, ਇਹ 'ਚ ਆ ਕੇ ਟਰਾਲੀ ਪਲਟ ਗਈ ਜੀ। ਜਦ ਟਰਾਲੀ ਪਲਟ ਗਈ ਜੀ, ਉਹ ਵਿਚਾਰਾ ਰੋਣ ਵਾਲਾ ਹੋ ਗਿਆ ਬੰਦਾ। ਅਸੀਂ ਨੇ ਸਾਰਿਆਂ ਨੇ ਜੀ ਉਰੇ ਕੱਪੜੇ ਕੱਢ ਕੇ ਇਹ ਟਰਾਲੀ ਸਿੱਧੀ ਕਰਾਈ ਹੈ, ਪੇਠਾ ਇੱਧਰਲੇ ਪਾਸੇ ਢੇਰ ਲੱਗਿਆ ਪਿਆ। ਉਹ ਤੋਂ ਬਾਅਦ ਜੀ ਉਹ ਇੱਕ ਇੱਕ ਟਰਾਲੀ ਦਾ ਲੈ ਗਿਆ ਗੁਰੂ ਘਰ। ਅਸੀਂ ਤਾਂ ਹੀ ਖੜੇ ਆ ਉਰੇ ਵੀ ਇਹ ਪੇਠਾ ਜਿਹੜਾ ਹੈਗਾ ਧੋ ਧੂ ਕੇ ਇਹ ਦੁਬਾਰਾ ਟਰਾਲੀ ਭਰ ਕੇ ਰੱਖੇ ਆ ਜੀ।
ਗੁਰੂ ਘਰ ਦੇ ਲਈ ਸੀਗਾ?
ਗੁਰੂ ਘਰ ਦੇ ਵਾਸਤੇ ਕਾਰ ਸੇਵਾ ਵਾਲੇ ਬਾਬਿਆਂ ਨੇ ਉੱਥੇ ਲੈ ਕੇ ਜਾਣਾ ਸੀਗਾ ਹਜੂਰ ਸਾਹਿਬ ਜੀ।
ਤਾਂ ਇਹ ਰੋਡ ਨੂੰ ਕਿਵੇਂ ਦੇਖਦੇ ਹੋ ਲਗਾਤਾਰ ਇੱਥੋਂ
ਰੋਡ ਤਾਂ ਜੀ ਇਹ ਜਿਹੜਾ ਪਿੰਡ ਹੈਗਾ ਇੱਧਰਲੇ ਪਾਸੇ, ਕਿਹੜਾ ਪਿੰਡ ਹੈ ਇਹ? ਇਹ ਬਾਹਰ ਹੈ ਜੀ ਇੱਧਰ, ਉਹਦਾ ਸਾਰਾ ਪਾਣੀ ਉਰੇ ਸੜਕ ਤੇ ਆਉਂਦਾ ਜੀ। ਅਸੀਂ ਪ੍ਰਸ਼ਾਸਨ ਨੂੰ ਬਥੇਰਾ ਕਿਹਾ ਜੀ, ਉਹ ਕਮੇਟੀ 'ਚ ਵੀ ਜਾ ਕੇ ਬੇਨਤੀ ਕਰੀ ਹੈ ਜੀ, ਕੋਈ ਨਹੀਂ ਸਾਡੀ ਸੁਣਦਾ ਜੀ।
ਸਮੇਂ ਤੋਂ ਤੁਸੀਂ ਇਹ ਸੜਕ
ਜਿਸ ਦਿਨ ਜੀ ਹੁਣ ਭਗਵੰਤ ਮਾਨ ਸਾਹਿਬ ਨੇ ਆਉਣਾ ਤੀ ਜੀ, ਪਤਾ ਨਹੀਂ ਕਿੱਥੇ ਇਹਨਾਂ ਨੇ ਪਾਣੀ ਕੱਢ ਕੇ ਜੀ ਉਰੇ ਰੋੜੀ ਲਿਆ ਕੇ ਪਾਤੀ ਜੀ। ਇੱਕ ਦਿਨ ਸੁੱਕਾ ਰਿਹਾ ਜੀ ਉਰੇ। ਜਦ ਉਹਨਾਂ ਨੇ ਵੋਟਾਂ ਦਾ ਟਾਈਮ ਲੰਘ ਗਿਆ ਜੀ, ਉਹ ਤੋਂ ਬਾਅਦ ਦੂਏ ਦਿਨ ਉਰੇ ਪਾਣੀ ਹੀ ਪਾਣੀ ਫੇਰ। ਇੱਕ ਦੁਕਾਨ ਵਾਲਾ ਜੀ, ਉਹ ਪਾਣੀ ਸਾਰਾ ਨਾਲਾ ਉੱਥੇ ਰੋਕਦਾ ਜੀ। ਹਾਂ, ਕੀ ਨਾਮ ਉਹਦਾ?
ਨਿਕਾਸ ਨਹੀਂ ਹੈਗਾ ਪਾਣੀ ਦਾ।
ਜੀ, ਉਹ ਦੁਕਾਨ ਵਾਲਾ ਜੀ ਸਾਹਮਣੇ, ਉਹਨੇ ਸਾਰਾ ਹੀ ਨਾਲਾ ਰੋਕਿਆ ਪਿਆ ਜੀ, ਪਾਣੀ ਪਹਿਲਾਂ ਪਰਾਂ ਨੂੰ ਲੰਘਦਾ ਤੀ ਜੀ। ਉਹ ਤੋਂ ਬਾਅਦ ਜੀ ਅਸੀਂ ਨੇ ਇੱਕ ਵਾਰੀ ਪੈਸੇ ਇਕੱਠੇ ਕਰਕੇ ਜੀ ਉੱਥੇ ਪਾਈਪ ਵੀ ਪਵਾਤਾ ਤੀ, ਉਹ ਪਾਈਪ ਨੂੰ ਬੰਦ ਕਰ ਦਿੰਦਾ ਦੁਬਾਰਾ ਜੀ। ਉਹ ਤੋਂ ਬਾਅਦ ਅਸੀਂ ਨੇ ਬੇਨਤੀ ਕਰੀ ਜੀ ਕਮੇਟੀ ਵਾਲਿਆਂ ਨੂੰ ਵੀ ਪੰਜ ਚਾਰ ਪਾਈਪ ਪਾਉਂਗੇ, ਅੱਗੇ ਸੀਵਰੇਜ ਭਵਾਨੀਗੜ੍ਹ ਵਾਲਾ ਕਾਰ ਸੇਵਾ ਗੁਰੂ ਘਰ ਤੱਕ ਪਿਆ ਹੋਇਆ ਜੀ।
ਇਹ ਹਰ ਵਾਰ ਇਹ ਉਰੇ ਰੋਡ
ਇਹ ਤਾਂ ਜੀ ਨਰਕ ਵਾਲਾ ਕੰਮ ਹੋਇਆ ਪਿਆ ਜੀ, ਉਰੇ ਦੁਕਾਨਾਂ ਦੇ ਵਿੱਚ ਸੁੰਡ ਵੜਦੇ ਆ ਜੀ, ਨਿੱਕੜ ਨਿੱਕੜੇ ਗੰਦੇ ਪਾਣੀ ਚੋਂ ਜੀ।
ਦੁਕਾਨਾਂ ਸਾਰੀਆਂ ਫੇਲ ਹੋ ਗਈਆਂ ਆਹ, ਸਾਰੀਆਂ ਦੁਕਾਨਾਂ ਫੇਲ ਹੋ ਗਈਆਂ ਜਿੰਨੀਆਂ ਸਾਰੀਆਂ ਮਾਰਕੀਟ ਇਹਦੇ ਕਰਕੇ ਜਿੰਨੀਆਂ ਵੀ ਸਾਰੀਆਂ ਦੁਕਾਨਾਂ ਚੱਕੀ ਗਈਆਂ।
ਦੁਕਾਨਦਾਰੀ ਆ ਉਹਦੀ, ਉਹ ਵਿਚਾਰੇ ਸਾਰੀ ਦੁਕਾਨਦਾਰੀ ਫੇਲ ਹੋ ਗਈ ਜੀ। ਲਵੇ ਪਰਚੂਨ ਦੀਆਂ ਦੁਕਾਨਾਂ ਜੀ, ਜੇ ਤਾਂ ਪਾਣੀ ਉਧਰਲੇ ਪਾਸੇ ਨਾਭਾ ਰੋਡ ਤੇ ਸੁੱਕ ਜਾਂਦਾ ਜੀ, ਫਿਰ ਤਾਂ ਮਿੱਟੀ ਨਹੀਂ ਉਹਨਾਂ ਨੂੰ ਜਿਊਣ ਦਿੰਦੀ, ਮਿੱਟੀ ਉੱਡ ਉੱਡ ਉਹਨਾਂ ਪਰ ਪੈਂਦੀ ਹੈ, ਨਹੀਂ ਤਾਂ ਇਹ ਘਰਾਂ ਦਾ ਪਾਣੀ ਸਾਰਾ ਉੱਥੇ ਇਕੱਠਾ।
ਨੁਕਸਾਨ ਹੁੰਦਾ?
ਬਹੁਤ ਜ਼ਿਆਦਾ ਹੁੰਦਾ ਜੀ।
ਉਰੇ ਜੀ ਮੈਨੂੰ ਲੱਗਦੀ ਹੈ ਵੀ ਹਜ਼ਾਰਾਂ ਦੇ ਕਰੀਬ ਗੱਡੀਆਂ ਟੁੱਟ ਗਈਆਂ ਜੀ। ਇਹਨਾਂ ਉਰੇ ਸਮਾਨ ਇਕੱਠਾ ਕਰਕੇ ਕਬਾੜੀਏ ਲੈ ਕੇ ਜਾਂਦੇ ਆ ਟੁੱਟਿਆ ਵਾ ਸਮਾਨ। ਹਾਂਜੀ, ਅਸੀਂ ਤਾਂ ਇਹ ਹਾਂਜੀ, ਇਹ ਗੁਰੂ ਘਰ ਜਾਣ ਵਾਸਤੇ ਅਸੀਂ ਖੜੇ ਆ ਜੀ।
ਤੁਸੀਂ ਗੁਰੂ ਘਰ ਪਹੁੰਚਾ ਰਹੇ ਹੋ ਸਾਰਾ?
ਗੁਰੂ ਘਰ ਲੈ ਕੇ ਧੋ ਧੂ ਕੇ ਉੱਥੇ ਟਰਾਲੀ ਭਰ ਕੇ ਲੈ ਕੇ ਜਾਣੀ ਹੈ ਜੀ। ਵੀ ਜੇ ਬਾਬਾ ਜੀ ਦਾ ਹੁਕਮ ਹੋਇਆ ਤਾਂ ਲੰਗਰ ਦੇ ਵਿੱਚ ਭੇਜੂਗੇ, ਨਹੀਂ ਤਾਂ ਜੀ ਫਿਰ ਖਰਾਬ ਹੋ ਗਏ।